ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel Gill farm ਡਾਲਾ ਤੇ। ਲਓ ਜੀ, ਅੱਜ ਆਪਾਂ ਬਿਜਾਈ ਕਰ ਰਹੇ ਹਾਂ ਮੱਕੀ ਦੀ। ਕਣਕ ਵਾਲੇ ਵਾਢੇ ਜੋ ਆਪਾਂ ਚਾਰ ਵਾਲੀ ਮੱਕੀ ਲਾਉਣੀ, ਉਹਦੀ ਬਿਜਾਈ ਕਰ ਰਹੇ ਹਾਂ। ਆਪਾਂ ਇਹ ਬੀਜ ਬੀਜ ਰਹੇ ਹਾਂ ਸੈਡਲਿਕ ਡਿਸਕੋ ਮੈਕਸ ਐਕਸ ਬਾਨਵੇਂ, ਜੋ ਕਿ ਲੀਮਾ ਗ੍ਰੀਨ ਕੰਪਨੀ ਦੀ ਆ। ਲੀਮਾ ਗ੍ਰੀਨ ਕੰਪਨੀ ਦੀ ਮੱਕੀ ਆ ਇਹ ਐਕਸ ਬਾਨਵੇਂ। ਇਹ ਆਪਾਂ ਸਾਈਲੇਜ ਲਈ ਕਣਕ ਵਾਲੇ ਵਾਹਣ ਚ ਬੀਜ ਰਹੇ ਹਾਂ। ਅੱਜ ਮਿਤੀ ਸਤਾਈ ਅਪ੍ਰੈਲ ਨੂੰ ਬਿਜਾਈ ਕਰ ਰਹੇ ਹਾਂ ਆਪਾਂ ਲੀਮਾ ਗ੍ਰੀਨ ਮੱਕੀ ਦੀ, ਐਕਸ ਬਾਨਵੇਂ ਬੀਜ ਹੈ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।